ਤੀਜਾ ਹਿੱਸਾ ਮਿੰਨੀ ਕਹਾਣੀ ਨਾਨੀ ਚੇਤੇ ਆਊ, ਕਹਾਣੀਕਾਰ ਤੇ ਆਵਾਜ਼ ਸਰਬਜੀਤ ਸੰਗਰੂਰਵੀ। ਪਰ ਪਤਾ ਨਹੀਂ ਕੀ ਗੱਲ ਹੋਈ, ਕੁਲਵਿੰਦਰ ਤੇ ਉਸਦੇ ਬਾਪ ਨੇ ਜੋਤੀ ਦੀ ਜ਼ਿੰਦਗੀ ਨਰਕ ਬਣਾ ਰੱਖੀ ਸੀ ਤੇ ਉੱਤੋਂ ਜੋਤੀ ਦਾ ਚਾਚਾ ਸਹੁਰਾ ਛੜਾ ਮਲੰਗ ਜੋਤੀ ਨੂੰ ਤੰਗ ਕਰੀ ਜਾਂਦਾ ਸੀ। ਆਪ ਉਸ ਘਰ ਵਸਾਇਆ ਨਹੀਂ ਤੇ ਹੁਣ ਕੁਲਵਿੰਦਰ ਤੇ ਉਸਦੇ ਬਾਪ ਨੂੰ ਪਿਛਲੇ 2 ਸਾਲਾਂ ਤੋਂ ਨਸ਼ਿਆਂ ਤੇ ਲਾ ਕੇ ਘਰ ਕਲੇਸ਼ ਪਵਾ ਦਿੱਤਾ। ਕੁਲਵਿੰਦਰ ਚੰਗਾ ਭਲਾ ਟਰੱਕ ਯੂਨੀਅਨ 'ਚ ਜਾਂਦਾ ਤੇ ਵਧੀਆ ਕਮਾਈ ਕਰਕੇ ਖਰਚਾ ਤੋਰ ਰਿਹਾ ਸੀ, ਪਰ ਜਦੋਂ ਤੋਂ ਕੁਲਵਿੰਦਰ ਦਾ ਚਾਚਾ ਟਰੱਕ ਯੂਨੀਅਨ 'ਚ ਜਾਣ ਲੱਗਾ, ਉਦੋਂ ਤੋਂ ਕੁਲਵਿੰਦਰ ਆਪਣੇ ਚਾਚੇ ਅਤੇ ਨਸ਼ਿਆਂ ਦਾ ਜ਼ਿਆਦਾ ਗੁਲਾਮ ਹੋ ਗਿਆ। ਪਹਿਲਾਂ ਤਾਂ ਚਾਚੇ ਹੱਥੋਂ ਖਾਂਦਾ ਪੀਂਦਾ ਰਿਹਾ ਤੇ ਹੁਣ ਉਹ ਆਪਣੇ ਚਾਚੇ ਤੇ ਬਾਪ ਨੂੰ ਆਪਣੀ ਕਮਾਈ ਨਾਲ ਐਸ਼ ਕਰਾਉਂਦਾ ਰਹਿੰਦਾ। ਜੋਤੀ ਨੇ ਬਥੇਰਾ ਸਮਝਾਇਆ, ਪਰ ਕੁਲਵਿੰਦਰ ਨਹੀਂ ਸਮਝਿਆ, ਸਗੋਂ ਜੋਤੀ ਦੀ ਕੁੱਟਮਾਰ ਕਰਕੇ ਖੂੰਜੇ ਲਾ ਦਿੰਦਾ ਤੇ ਬੱਚੇ ਡਰਦੇ ਮਾਰੇ ਗੁਆਂਢੀਆਂ ਘਰ ਚਲੇ ਜਾਂਦੇ। ਗੁਆਂਢੀ ਵੀ ਜੋਤੀ ਨੂੰ ਸਮਝਾ ਸਮਝਾ ਹਾਰ ਗਏ।